ਪਾਣੀ ਦੀ ਸਪੀਡ ਵੀ ਬਹੁਤ ਹੈ ਤੇ ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ ਕਿ ਆਪਾਂ ਨੂੰ ਇਹ ਬਿਆਸ ਦਰਿਆ ਨੱਕੋ ਨੱਕ ਭਰਿਆ ਦਿਖ ਰਿਹਾ। ਹਾਈ ਅਲਰਟ ਜਾਰੀ ਕਰਿਆ ਹੋਇਆ ਤੇ ਕੰਢਿਆਂ ਤੇ ਵੀ ਪੂਰਾ ਪਾਣੀ ਪਾਣੀ ਹੈ। ਮੁੰਡਾ ਬਾਲਕਨੀ 'ਚ ਖੜ ਕੇ ਜਮਾਂ ਸ਼ਿਮਲੇ ਵਾਲੀ ਫੀਲਿੰਗ ਲੈ ਰਿਹਾ। ਇਹ ਮੇਰੇ ਵਾਲਾ ਗਲਾਸ ਕਿਹੜਾ ਹੈ?
ਸੁੱਚੀ ਆ ਦੋਨੇ।
ਦੋਨੇ ਮੇਰੇ ਆ?
ਨਹੀਂ, ਦੋਨੇ ਸੁੱਚੀ ਹੈ ਜੀ।
ਨਹੀਂ ਨਹੀਂ, ਟਾਈਮ ਜ਼ਿਆਦਾ ਵਾਲੀ ਪੈਣੀ, ਘੱਟ ਵਾਲੀ ਪੈਣੀ।
ਕਾੜਵਾ ਹੈਗੀ ਤੁਹਾਡੀ, ਬਰਾਬਰ ਕਰ ਦਿੰਦੇ ਆ।
ਬਚ ਗਏ, ਰਾਤ ਫਿਲਟਰ ਚੋਕ ਹੋ ਗਏ। ਤੇ ਕਿਹੜੀ ਪੀਣੀ ਮਹਾਰਾਜ?
ਜਿਹੜੀ ਜਿਹੜੀ ਮਰਜ਼ੀ ਚੱਕ ਲਓ।
ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਜੀ ਬਾਰਾਂ ਅਗਸਤ ਸਾਲ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਤੇ ਰਾਤੀ ਆਪਾਂ ਨੇ ਇਸ ਗੁਰਦੁਆਰਾ ਸਾਹਿਬ 'ਚ ਸਟੇ ਕਰ ਲਈ ਸੀਗੀ। ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਮਿੱਠਾ ਟਿਵਾਣਾ, ਚੇਲਾ ਤਾਰਾ ਸਿੰਘ, ਗੁਰਦੁਆਰਾ ਹਰੀ ਭਗਤਪੁਰਾ, ਮਹਿਤ ਭਾਈ ਜਵਾਹਰ ਸਿੰਘ ਮਿੱਠਾ ਟਿਵਾਣਾ ਕਾਰ ਸੇਵਾ ਵਾਲੇ ਜੀ, ਤੇ ਮਹੰਤ ਜਗਮੀਤ ਸਿੰਘ ਜੀ। ਤੇ ਉਸ ਤੋਂ ਬਾਅਦ ਜੋ ਮੇਨ ਇਹ ਅਸਥਾਨ ਹੈ, ਇਹ ਅਸਥਾਨ ਹੈ ਜੀ ਭਾਈ ਕਨ੍ਹਈਆ ਜੀ ਦਾ। ਤੇ ਭਾਈ ਕਨ੍ਹਈਆ ਜੀ ਦਾ ਜੋ ਸਥਾਨ ਹੈ, ਜੋ ਵੀ ਇੱਥੋਂ ਜਲ ਵਗੈਰਾ ਲੈ ਕੇ ਜਾਂਦੇ ਸੀਗੇ ਜਦੋਂ ਯੁੱਧ ਲੱਗਿਆ ਵਾ ਸੀਗਾ, ਤਾਂ ਪ੍ਰੋਪਰ ਸਥਾਨ ਉਸ ਸਾਈਡ ਹੈ। ਤੇ ਲਾਗੇ ਜਾ ਕੇ ਤੁਹਾਨੂੰ ਉੱਧਰ ਵੀ ਦਰਸ਼ਨ ਕਰਵਾਉਂਦੇ ਆ ਜੀ। ਹਾਂਜੀ, ਤਿਆਰ ਹੈ ਜੀ? ਸਾਈਕਲ ਰੈਡੀ ਹੈ?
ਤਿਆਰੀ ਹੈ ਫਿਰ ਅੱਗੇ।
ਚਲੋ ਮਹਾਰਾਜ ਅੱਜ ਦੇਖਦੇ ਕਿੰਨਾ ਕੁ ਸਫ਼ਰ ਨਿਕਲਦਾ।
ਚੱਲੀਏ।
ਅਗਰ ਮੌਸਮ ਦੀ ਗੱਲ ਕਰਾਂ ਤਾਂ ਮੌਸਮ ਮੀਂਹ ਵਾਲਾ ਏ, ਇਹ ਨਹੀਂ ਪਤਾ ਵੀ ਸਾਨੂੰ Pathankot ਪਹੁੰਚਣ ਦੇਗਾ ਪਤਾ ਨਹੀਂ ਨਹੀਂ।
ਚਲੋ ਫਿਰ ਤਿੰਨ ਮਿੰਟ ਤੋਂ ਪਹਿਲਾਂ ਪਹਿਲਾਂ ਵਾੜ ਕੱਢੀਏ।
ਬਾਕੀ ਗੁਰੂ ਮਹਾਰਾਜ ਅੱਗੇ ਦੇਖਦੇ ਆ ਜੀ। ਤੇ ਇੱਧਰ ਕਮਰੇ ਵਗੈਰਾ ਅਵੇਲੇਬਲ ਹੈ, ਤੇ ਕਮਰੇ ਲੈਣ ਦੇ ਲਈ ਤੁਹਾਡੇ ਕੋਲੇ ਜੈਕ ਹੋਣਾ ਜ਼ਰੂਰੀ ਹੈ। ਵੀ ਸਾਨੂੰ ਵੀ ਇੱਕ ਦੋ ਬੰਦੇ ਵਿੱਚ ਪਾਣੇ ਪਏ ਤੇ ਉਸ ਤੋਂ ਬਾਅਦ ਜਾ ਕੇ ਕਿਤੇ ਕਮਰਾ ਮਿਲਿਆ ਹੈ। ਕਮਰੇ ਖਾਲੀ ਪਏ ਤੇ ਪਹਿਲਾਂ ਅਸੀਂ ਲੰਗਰ ਹਾਲ 'ਚ ਬੈਠੇ ਰਹੇ, ਸਾਨੂੰ ਇਹ ਸੀਗਾ ਵੀ ਲੰਗਰ ਹਾਲ ਵਿੱਚ ਟੈਂਟ ਲਾ ਲਾਂਗੇ।
ਪਰ ਇਹ ਕਮਰਾ ਸੋਹਣਾ ਹੈ, ਅਟੈਚ ਬਾਥਰੂਮ ਹੈ, ਉਧਰ ਬਾਲਕਨੀ ਹੈ। ਤੇ ਰਾਤੀ ਚੋਬਰ ਨੇ ਬਦਾਮ ਭਿਓਏ ਤੇ ਤੇ ਬਦਾਮ ਛਕ ਕੇ ਫਿਰ ਚੱਲਦੇ ਆ। ਮੈਨੂੰ ਲੱਗਦਾ ਗਿਣ ਕੇ ਹੋਇਆ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਅੱਛਾ ਛੇ ਛੇ ਬਦਾਮ ਭਿਓਏ ਵੇ ਆ।
ਮੈਂ ਸੋਚਿਆ ਵੀ ਹਲੇ ਆਪਣਾ ਪਹਿਲਾ ਦਿਨ ਆ ਤੇ ਖੁਰਾਕ ਹੌਲੀ ਹੌਲੀ ਵਧਾਈ ਜਾਵੇ। ਬਹੁਤ
ਵੀ ਜੇ ਇੱਕ ਵਾਰ ਫਿਰ ਬਦਾਮ ਜ਼ਿਆਦਾ ਖਾ ਲਏ ਕਿਤੇ ਜ਼ੋਰ ਨਾ ਕਰ ਜਾਏ।
ਇਹ ਸ਼੍ਰੀਨਗਰ ਜਾ ਕੇ ਵਧਾਵਾਂਗੇ, ਫੇਰ ਜ਼ੋਰ ਪਰਖਿਆ ਜਾਣਾ ਸਿੰਘਾਂ ਦਾ, ਫੇਰ ਹੌਲੀ ਹੌਲੀ ਦਸਾਂ ਤੇ ਆ ਜਾਵਾਂਗੇ।
ਠੀਕ ਹੈ, ਐਂ ਦਾ ਮੁੰਡਾ ਸਮਝਦਾਰ ਹੈ, ਤਾਂ ਹੀ ਸਿਰੇ ਤੱਕ ਜਾ ਹੁਣ। ਜੇ ਹੁਣੀ ਇੱਕ ਜਣਾ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਖਾਣ ਲੱਗ ਗਿਆ ਬਸ ਫਿਰ।
ਇਹਨਾਂ ਦੀਆਂ ਤਾਂ
ਅੱਛਾ ਕਿੰਨੇ ਕਿਲੋ ਲਿਆਂਦੇ ਆ?
ਇਹ ਹੈਗੇ ਆ ਦੋ ਕੁ ਕਿਲੋ ਆ, ਦੋ ਕਿਲੋ।
ਦੋ ਕਿਲੋ, ਮੈਂ ਦੋ ਮਹੀਨੇ ਪਾਰ ਆਪਣੇ।
ਨਹੀਂ, ਰਾਹ 'ਚ ਸਮਾਨ ਹੋਰ ਚੱਕ ਲਾਂਗੇ ਥੋੜ੍ਹਾ ਜਿਹਾ, ਫਿਰ
ਹਾਂ, ਓ ਮਾਈ ਗॉड,
ਫਿੱਟ ਵੀ ਹੋਵਾਂਗੇ ਪਿੰਡ ਜਾਂਦੇ ਨੂੰ।
ਠੀਕ ਹੈ। ਸਮਾਂ ਹੋ ਉਹ ਬਸ ਭਗਤਾ, ਬਸ ਬਸ, ਉਹ ਬਸ ਬਸ, ਇਹ ਤਾਂ ਲਾਡ ਪਿਆਰੇ ਬਹੁਤ ਕਰ ਰਹੇ। ਸਮਾਂ ਹੋ ਗਿਆ ਸਾਢੇ ਸੱਤ ਵਜੇ ਦਾ ਤੇ ਆਪਾਂ ਲੇਟ ਇਸੇ ਕਰਕੇ ਤੁਰੇ ਆ ਵੀ ਮੀਂਹ ਦਾ ਨਹੀਂ ਪਤਾ ਹੈ, ਤੇ ਮੀਂਹ ਹਲੇ ਵੀ ਕਿਣਮਣ ਕਣੀ ਜੀ ਚੱਲ ਰਹੀ ਹੈ। ਬਾਕੀ ਦੇਖਦੇ ਕਿੱਥੇ ਕੁ ਪਹੁੰਚ ਹੁੰਦਾ। ਟਾਰਗੇਟ Pathankot ਹੈ, ਹੈ ਸਤਾਨਵੇਂ ਕਿਲੋਮੀਟਰ ਹੈ, ਪਰ ਮੀਂਹ ਦਾ ਨਹੀਂ ਪਤਾ ਹੁਣ। ਜੇ ਜਲਦੀ ਪਹੁੰਚ ਗਏ ਤਾਂ ਅੱਗੇ ਦਾ ਸਫ਼ਰ ਕਰ ਲਵਾਂਗੇ, ਨਹੀਂ Pathankot ਸਟੇ ਕਰਾਂਗੇ। ਗੁਰਦੁਆਰਾ ਸਾਹਿਬ ਤੋਂ ਚਾਲੇ ਪਾਤੇ ਤੇ ਸਾਥੀ ਪਿੱਛੇ ਆ ਰਿਹਾ। ਇਹ ਵੀ ਨਿਆਣੇ ਅੰਦਰੇ ਅੰਦਰ ਅਰਦਾਸ ਕਰ ਰਹੇ ਹੋਣੇ, ਮਹਾਰਾਜ ਇੰਨਾ ਮੀਂਹ ਲਿਆ ਦੇ ਛੁੱਟੀ ਹੋ ਜਾਵੇ। ਹੁਣ ਵਾਲੇ ਦਾ ਪਤਾ ਨਹੀਂ ਵੀ ਸਾਡਾ ਤਾਂ ਆਹੀ ਹੁੰਦਾ ਤਾ।
ਉਸ ਦਾ ਬਾਹਲਾ ਪਿਆਰ ਪਾ ਲਿਆ ਜਾਨਵਰਾਂ ਨਾਲ।
ਨਹੀਂ ਜਾਨਵਰ ਫਿਰ ਉਹ ਆਏ ਆ ਨਾ, ਜਦੋਂ ਫਿਰ ਆਪਾਂ ਛੱਡ ਕੇ ਜਾਂਦੇ ਆ, ਅਗਲਾ ਥੋੜਾ ਬਹੁਤਾ ਕਰਦਾ ਹੁੰਦਾ।
ਜੀ ਐ ਨੂੰ ਕਰ ਰਹੇ ਵੀ ਰੋਕੋ, ਕਹਿੰਦੇ ਇੱਕ ਦਿਨ ਹੋਰ ਉਹ ਇਹ ਕਰ ਰਹੇ ਸੀਗੇ।
ਹਾਂ, ਇਹ ਭਾਜੀ ਧੱਕਾ ਕਰੀ ਜਾਂਦੇ ਆ। ਮੈਂ ਤਾਂ ਇਹ ਕਹਿ ਰਿਹਾ ਮਹਾਂ ਜੇ ਇਹੋ ਜਿਹਾ ਮੀਂਹ ਪੈਂਦਾ ਸਕੂਲ ਜਾਣੇ ਨੂੰ, ਫਿਰ ਐਂ ਕਹੀ ਜਾਂਦੇ ਰੱਬਾ ਇੰਨਾ ਕੁ ਮੀਂਹ ਪਾ ਦੇ ਬਸ, ਆਹ ਵਾਲੀ ਮੈਡਮ ਨਾ ਆਵੇ, ਆਹ ਵਾਲਾ ਮਾਸਟਰ ਨਾ ਆਵੇ। ਹੈਂ। ਸਾਹਮਣੇ ਜਿਹੜਾ ਟੀ ਪੁਆਇੰਟ ਦਿਖ ਰਿਹਾ, ਇਹ ਖੱਬੇ ਵਾਲਾ ਚਲੇ ਜਾਏਗਾ Hoshiarpur ਬੱਸ ਸਟੈਂਡ, ਤੇ ਆਪਾਂ ਨੇ ਜਾਣਾ ਮੈਨੂੰ ਲੱਗਦਾ ਸੱਜੇ ਵਾਲੇ ਨੂੰ। ਤੇ ਜਿਹੜੇ ਰੋਡ ਤੇ ਹੁਣ ਸਫ਼ਰ ਕਰ ਰਹੇ, ਇਹ ਪਿੱਛੇ ਰੋਡ ਜਾ ਰਿਹਾ ਹੈ ਜੀ, ਗਗਰੇਟ ਹੋ ਗਿਆ, ਅੰਬ ਹੋ ਗਿਆ, ਊਨਾ ਹੋ ਗਿਆ, ਇਹ ਹਿਮਾਚਲ ਚ ਐਂਟਰ ਕਰ ਜਾਂਦਾ। ਇੱਥੋਂ ਸੱਜੇ ਹੋ ਜਾਈਏ ਆਪਾਂ। ਇਹ ਚੌਂਕ ਹੈ ਜੀ ਮਹਾਰਾਜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ। ਬਸ ਦੋ ਕੁ ਮਹੀਨੇ ਬਾਅਦ ਬੰਦਾ ਫਿਰ ਇਹਨੂੰ ਘੋੜੇ ਵਾਲੀ ਚੌਂਕ ਬੋਲਣ ਲੱਗ ਜਾਂਦਾ। ਤੇ ਇੱਥੇ ਵੀ ਆਹੀ ਕੁਛ ਹੈ। ਕਹਿੰਦੇ ਪੰਜ ਕੁ ਸੌ ਮੀਟਰ ਗਲਤ ਜਾਣ ਤੇ ਬਾਅਦ ਤੇ ਮੁੰਡੇ ਹੁਣ ਦੁਬਾਰੇ ਉਸੇ ਰਸਤੇ ਤੇ ਸਫ਼ਰ ਕਰ ਰਹੇ। ਅੱਗੇ ਤੋਂ ਇਹ ਰਸਤਾ ਖੱਬੇ ਜਾਏਗਾ, ਆਪਾਂ ਨੇ ਸਿੱਧਾ ਨਹੀਂ ਜਾਣਾ ਹੈ।
ਦਸੀ ਦਸੂਆ, ਟਾਂਡਾ, ਮੁਕੇਰੀਆਂ, Pathankot. ਹੁਣ ਆਏ ਨਹੀਂ ਪਤਾ ਟਾਂਡਾ ਪਹਿਲਾਂ ਆਊਗਾ,
ਅਸੀਂ ਥੋੜੇ ਪ੍ਰਪੇਅਰ ਹੋ ਰਹੇ ਹਾਂ ਵੀ ਜੇ ਅਗਲੀ ਵਾਰ ਲੇਹ ਦਾ ਟੂਰ ਕੀਤਾ, ਸਾਨੂੰ ਰਾਹਾਂ ਦਾ ਪੱਕਾ ਪਤਾ ਲੱਗ ਜੂ।
ਆਏ ਨਹੀਂ ਪਤਾ ਦਸੂਆ। ਇਹ ਮੁੱਕ ਦੀ ਗੱਲ ਇਹੀ ਆ ਵੀ ਤੁਹਾਨੂੰ ਵਲੌਗ ਦੇਖ ਕੇ ਪਤਾ ਲੱਗ ਜਾਏਗਾ ਸਾਰਾ ਕੁਝ, ਵੀ ਤੁਹਾਨੂੰ ਧੱਕੇ ਖਾਣ ਦੀ ਲੋੜ ਨਹੀਂ ਪਊਗੀ, ਵੀ ਤੁਹਾਨੂੰ ਐਨ ਸਿੱਧੇ ਰਾਹ ਬਣਾ ਕੇ ਦਊਂਗੇ।
ਲੋੜ ਨਹੀਂ ਪੈਣੀ ਤੁਹਾਨੂੰ, ਸਿੱਧੇ ਰਾਹ ਤੇ ਚੱਲੇ ਜਾਓ।
ਜਿਸ ਰੋਡ ਤੇ ਇਸ ਟਾਈਮ ਸਫ਼ਰ ਕਰ ਰਹੇ ਹਾਂ, ਇਹ ਸਿੱਧਾ ਜਾ ਰਿਹਾ ਜੀ ਹਿਮਾਚਲ ਨੂੰ, ਗਗਰੇਟ, ਊਨਾ, ਅੰਬ। ਤੇ ਜਿਹੜਾ ਇਹ ਵੇਰਕਾ ਚੌਂਕ ਜਿਹਾ ਬਣਿਆ ਹੋਇਆ, ਲਾਈਟਾਂ ਬਣੀਆਂ ਹੋਈਆਂ, ਇਹ ਮੁੜ ਜਾਂਦਾ ਜੀ ਟਾਂਡੇ ਨੂੰ। ਟਾਂਡੇ ਤੋਂ ਬਾਅਦ ਆ ਜਾਏਗਾ ਜੀ ਦਸੂਆ। ਤੇ ਸਾਹਮਣੇ ਲੱਗਿਆ ਬੋਰਡ ਜਾਣਕਾਰੀ ਦੇ ਰਿਹਾ ਟਾਂਡਾ ਅਠਾਈ ਕਿਲੋਮੀਟਰ ਤੇ Pathankot ਮਹਾਰਾਜ ਨੇ ਅਠਾਨਵੇਂ ਕਰਤਿਆ। ਜੰਮੂ ਦੋ ਸੌ ਅੱਠ ਤੇ ਲੇਹ ਲਦਾਖ ਇਹਨਾਂ ਨੇ ਲਿਖਿਆ ਨਹੀਂ, ਦਸੂਆ ਤਰਤਾਲੀ ਹੈ। ਆ ਖਿੱਚ ਫਿਰ। ਲਗਾਤਾਰ ਚੱਲਦੇ ਨੂੰ ਤਕਰੀਬਨ ਘੰਟਾ ਕੁ ਹੋ ਗਿਆ ਤੇ ਹੁਣ ਤੱਕ ਚੌਵੀ ਕਿਲੋਮੀਟਰ ਦਾ ਆਪਾਂ ਨੇ ਸਫ਼ਰ ਕੱਢ ਲਿਆ ਤੇ ਟਾਂਡਾ ਤਕਰੀਬਨ ਆਪਾਂ ਪਹੁੰਚ ਗਏ। ਇਹ ਦਿਖਾ ਰਿਹਾ ਇੱਕ ਕਿਲੋਮੀਟਰ ਤੇ Pathankot ਰਹਿ ਗਿਆ ਜੀ ਇਕਹੱਤਰ ਕਿਲੋਮੀਟਰ। ਸਮਾਂ ਹੋ ਰਿਹਾ ਤਕਰੀਬਨ ਸਾਢੇ ਨੌ ਦਸ ਵਜੇ ਦਾ। ਸਿੱਧਾ ਦਿਖਾ ਰਿਹਾ ਚੌਂਕ ਤੇ, ਚੌਂਕ ਤੇ ਸਿੱਧਾ ਦਿਖਾ ਰਿਹਾ, ਪਰ ਇਹ Pathankot ਨੂੰ ਸੱਜੇ ਨੂੰ ਮੁੜੀ ਜਾਂਦਾ। ਆ ਵੀ ਚੋਪਰਾ ਕਿੱਦਾਂ ਕਰਨਾ?
ਆਪਾਂ ਮੁੜ ਕੇ
ਚੱਲ ਆ ਪਹਿਲਾਂ ਯਾਰ ਬਰੱਸ਼ ਫੜੀਏ, ਬਰੱਸ਼ ਫੜੀਏ ਪਹਿਲਾਂ ਯਾਰ, ਬਰੱਸ਼ ਘਰੇ ਰਹਿ ਗਿਆ, ਪੇਸਟ ਚੱਕ ਲਈ।
ਉਹ ਮਾੜਾ ਸੈੱਟ ਹੋ ਜਾਣਾ। ਹਾਂ, ਸੈੱਟ ਜੀ ਹੋ ਗਏ ਫਿਰ ਚੱਲਦੇ।
ਟਾਂਡਾ ਸ਼ਹਿਰ ਆਪਾਂ ਨੇ ਕ੍ਰਾਸ ਕਰ ਲਿਆ ਕਿਉਂਕਿ ਉਹ ਪੁਲ ਦੇ ਥੱਲੇ ਰਹਿ ਗਏ ਤੇ, ਤੇ ਆਪਾਂ ਨੇ ਫਲਾਈਓਵਰ ਫੜ ਲਿਆ। ਤੇ ਲਿੰਕ ਰੋਡਾਂ ਤੇ ਸਫ਼ਰ ਕਰਦੇ ਕਰਦੇ ਮੁੰਡੇ ਚੜ ਗਏ ਜੀ ਹਾਈਵੇ ਤੇ। ਇਹ ਸਿੱਧਾ ਲੈ ਕੇ ਜਾਏਗਾ Pathankot. ਰੋਡ ਸ਼ਾਨਦਾਰ ਹੈ, ਮੌਸਮ ਸ਼ਾਨਦਾਰ ਹੈ ਤੇ ਆਪਣਾ ਸਾਥੀ ਸ਼ਾਨਦਾਰ ਹੈ, ਸਫ਼ਰ ਵਧੀਆ ਨਿਕਲੇਗਾ।
ਤਾਂ ਬਹੁਤ ਚੀਜ਼ ਦਿਖਾਈ ਮਾੜੀ ਲੈਂਸ।
ਕਿਆ ਬਾਤ ਹੈ। ਆ ਗੱਡੀ ਕਿੱਧਰ ਨੂੰ ਤਾਰੀ ਬੈਠੇ, ਇਹ ਤਾਂ ਛਾਲੇ ਮਰਾਤੀ। ਇਹ ਉਹ ਨਹੀਂ ਜਿਹੜੀ ਅਜੇ ਦੇਵਗਨ ਕੋਲ ਹੁੰਦੀ ਪੁਰਾਣੀ ਜਿਹੀ ਫਿਲਮਾਂ 'ਚ।
ਅਸਲੀ ਅਸਲੀ ਲੱਗਦੀ ਪੂਰੀ ਦੇਖਣ ਨੂੰ।
ਹਾਂ, ਇੱਥੋਂ ਜ਼ਿਆਦਾ ਨਹੀਂ ਮੈਂ ਕਹਿੰਦਾ, ਤਿੰਨ ਚਾਰ ਘੰਟੇ ਦਾ ਰਸਤਾ ਹੋਏਗਾ ਤੇ ਵਿੱਚ ਫਲਾਈਓਵਰ ਆਣਗੇ, ਆਪਾਂ ਸਰਵਿਸ ਰੋਡ ਫੜ ਲਾਂਗੇ।
ਮੁੰਡੇ ਫਰੈਸ਼ ਹੋ ਗਏ, ਬਰੱਸ਼ ਕਰ ਲਿਆ ਤੇ ਹੁਣ ਕਰਦੇ ਜੀ ਹੈਲਦੀ ਬ੍ਰੇਕਫਾਸਟ। ਤੇ ਦਿਓਲ ਸਾਹਿਬ ਵੱਲੋਂ ਦਿੱਤੇ ਹੋਏ ਸੇਬ Pathankot ਵਾਲਿਆਂ ਰਾਵਾਂ ਤੇ ਪੇਟ ਪੂਜਾ ਕਰਵਾਉਣਗੇ।
ਜਿਹੜੇ ਸੇਬ ਨੇ ਜਮਾਂ, ਜਿਹੜਾ ਰੰਗ ਨਾ ਇਹ ਥੋੜਾ ਜੰਮੂ ਕਸ਼ਮੀਰ ਤੇ ਗਿਆ ਹੋਇਆ ਸੇਬਾਂ ਦਾ।
ਸਹੀ ਹੈ ਯਾਰ, ਇਹ ਸਾਈਜ਼ ਬਹੁਤ ਸਹੀ ਹੈ। ਐਂ ਤਾਂ ਪਤਾ ਨਹੀਂ ਵੀ ਸਾਈਜ਼ ਜਮਾ ਸਹੀ ਹੈ।
ਸੋਹਣੇ ਆ।
ਕਹਿੰਦੇ ਮੁੰਡੇ ਸੇਬ ਖਾ ਕੇ ਹੁਣੇ ਚੱਲੇ ਤੇ ਤੇ ਚੋਬਰ ਨੂੰ ਨਿਸ਼ਾਨ ਸਾਹਿਬ ਦਿਖ ਗਿਆ ਤੇ ਨਾਲ ਦਿਖ ਗਿਆ ਲੰਗਰ ਗੁਰਦੁਆਰਾ ਗੁਰੂ ਨਾਨਕ ਦਰਬਾਰ Pathankot ਕੁਰਾਲਾ ਨਜ਼ਦੀਕ ਟਾਂਡਾ। ਹਾਂ, ਜੈ ਹੋ ਪੰਖੋ ਵਾਲੀ ਮਈਆ ਕੀ।
ਤੇ ਸਾਨੂੰ ਪ੍ਰਸ਼ਾਦਾ ਮਿਲ ਗਿਆ ਉੱਥੇ ਤਾਂ ਅਸੀਂ ਤਾਂ ਚਾਹੇ ਅੱਸੀ ਹੋਈ ਉੱਥੇ ਵੀ ਨਹੀਂ
ਪ੍ਰਸ਼ਾਦਾ ਨਹੀਂ, ਮੈਨੂੰ ਤਾਂ ਚਾਹ ਦਿਖ ਰਹੀ ਹੈ।
ਉਸ ਤਾਂ ਮਿਲੂਗਾ, ਆ ਜਾਓ ਫਿਰ, ਆ ਜਾਓ ਜੀ।
ਏ ਦੋ ਦੋ ਹੱਥ ਕਰੀਏ ਚੱਲ। ਚਾਹ ਦੇ ਬਾਟੇ ਪੀਣ ਤੋਂ ਬਾਅਦ ਦੁਬਾਰਾ ਸਫ਼ਰ ਸ਼ੁਰੂ ਕਰਤੇ ਆ ਤੇ ਨਾਲ ਖੁੱਲੀ ਦੇਗ। ਤੇ ਹੁਣ ਇਹ ਰੋਡ ਵੀ ਧੁੰਦਲੇ ਦਿਖਣ ਲੱਗ ਗਏ ਵੀ ਸੰਗਤ ਜੀ ਕਿਤੇ ਮੰਜਾ ਹੋਵੇ।
ਹੁਣ ਲੱਭਾਂਗੇ ਬੱਸ ਸਟੈਂਡ ਜਿੱਥੇ ਬਣਿਆ ਹੋਣਾ।
ਇੱਥੋਂ ਤਕਰੀਬਨ ਪੰਦਰਾਂ ਪਤਾ ਨਹੀਂ ਵੀਹ ਕਿਲੋਮੀਟਰ ਦੇ ਦਸੂਹਾ ਏ, ਉੱਥੇ ਪਹੁੰਚਦੇ। ਇੰਦਰ ਦੇਵਤਾ ਜੀ ਅੱਜ ਪ੍ਰਸੰਨ ਨਹੀਂ ਹੋਏ ਵੀ ਮੌਸਮ ਕੱਲ੍ਹ ਵਾਲੇ ਵਾਂਗ ਹੀ ਹੈ, ਤੇ ਪਾਣੀ ਘੱਟ ਵੀ ਹੋ ਰਿਹਾ, ਸਫ਼ਰ ਵਧੀਆ ਨਿਕਲ ਰਿਹਾ। ਇਸ ਟਾਈਮ ਕ੍ਰਾਸ ਕਰ ਰਹੇ ਹਾਂ ਜੀ ਦਸੂਹੇ ਨੂੰ। ਮੁਕੇਰੀਆਂ ਰਹਿ ਗਿਆ ਪੰਦਰਾਂ ਕਿਲੋਮੀਟਰ ਤੇ Pathankot ਰਹਿ ਗਿਆ ਹੋਏਗਾ ਤਕਰੀਬਨ ਤਰਵੰਜਾ ਕਿਲੋਮੀਟਰ। ਤੇ ਮਾਹੌਲ ਓਕੇ ਆ ਪੂਰਾ। ਟਾਰਗੇਟ ਹੈ ਪਹਿਲੇ ਮੁਕੇਰੀਆਂ ਪਹੁੰਚੀਏ, ਥੋੜਾ ਰੁਕ ਕੇ ਫਿਰ ਅੱਗੇ ਦਾ ਸਫ਼ਰ ਕੱਢਾਂਗੇ। ਤੇ ਆਪਾਂ ਪਹੁੰਚ ਗਏ ਤੇ ਦਸੂਹੇ, ਮੁਕੇਰੀਆਂ ਰਹਿ ਗਿਆ ਪੰਦਰਾਂ ਕਿਲੋਮੀਟਰ ਤੇ Pathankot ਕਿੰਨਾ ਹੋਏਗਾ?
ਹਾਂਜੀ, Pathankot ਹੈਗਾ ਇਸ ਤੋਂ Pathankot ਗਾਂਹ ਵੀਹ ਪੱਚੀ ਲਾ ਲਓ ਬਸ।
ਵੀਹ ਪੱਚੀ ਹੋਏਗਾ। ਮਿਲ ਕੇ ਟੋਟਲ ਇੱਥੋਂ ਬਵੰਜਾ ਕੁ ਹੋਏਗਾ, ਬਵੰਜਾ ਤਰਵੰਜਾ ਕੁ। ਠੀਕ ਆ। ਤੇ ਇਹ ਚੋਬਰ ਹੈਰਾਨ ਹੋ ਰਹੇ ਆ ਵੀ ਸਾਈਕਲਾਂ ਦੇ ਉੱਤੇ ਇਹ ਲੇਹ ਨੂੰ ਸਿੱਧੇ ਹੋਏ ਵੇ। ਨਹੀਂ, ਇੱਧਰ ਦੇ ਵੀ ਜਾਂਦੇ ਹੋਣਗੇ ਯਾਰ, ਤੁਹਾਡੇ ਇੱਧਰ ਦੇ ਵੀ ਜਾਂਦੇ ਹੋਣਗੇ।
ਵਾਧੂ ਜਾਂਦੇ ਭਾਜੀ।
ਹਾਂ, ਸਾਈਕਲਾਂ ਸੁਕਲਾਂ ਮਤੇ ਜਾਂਦੇ ਹੋਣਗੇ ਬਹੁਤੇ।
ਭਾਈ ਜ਼ਿਆਦਾ ਬਾਈਕ ਤੇ ਜਾਂਦੇ ਆ ਯਾਰ,
ਬਾਈਕ ਤੇ ਜਾਂਦੇ ਆ ਤਾਂ।
ਸਾਈਕਲਾਂ ਤੇ ਜ਼ਿਆਦਾ ਘੱਟ ਦੇਖੀ।
ਹਾਂ, ਅਗਲੀ ਅਗਲੀ ਵਾਰ ਝੂਟਾ ਫਿਰ ਬਾਈਕ ਵਾਲਾ ਦੇਖ ਲਵਾਂਗੇ।
ਇਹ ਆਪਣੀ ਵਧੀਆ ਨਾਲੇ ਐਕਸਰਸਾਈਜ਼ ਲੱਤਾਂ ਦੀ ਹੁੰਦੀ ਰਹੂਗੀ,
ਵੱਡੇ ਦਰਸ਼ਨ ਕਰਾਵਾਂਗੇ ਅਗਲੀ ਵਾਰ।
ਹਾਂ, ਇਹ ਸਹੀ ਆ ਤੁਹਾਡਾ।
ਹੱਡੀਆਂ ਮਜ਼ਬੂਤ ਹੋ ਜਾਣਗੀਆਂ ਭੈਣ ਚੋ।
ਤੇ ਸਾਹਮਣੇ ਵਾਲਾ ਜਿਹੜਾ ਉੱਪਰ ਵਾਲਾ ਰੋਡ ਹੈ ਤਲਵਾੜੇ ਜਾ ਰਿਹਾ ਤੇ ਆਪਾਂ ਆ ਰਹੇ ਪਿੱਛੋਂ Hoshiarpur ਤੋਂ।
ਭਾਈ ਥੱਕ ਜਾਂਦਾ ਯਾਰ ਬੰਦਾ। ਤਲਵਾੜੇ ਵਾਲਾ ਭਾਜੀ।
Pathankot ਓਨਲੀ ਚਾਲੀ ਕਿਲੋਮੀਟਰ ਲੈਫਟ। ਲੋ ਜੀ, ਪੈਟਰੋਲ ਪੰਪ ਮਿਲਿਆ ਬਹੁਤ ਟਾਈਮ ਬਾਅਦ। ਪਾਣੀ ਵਾਲੀਆਂ ਬੋਤਲਾਂ ਆਪਣੀਆਂ ਖਾਲੀ ਐ।
ਲੈ ਵੀ ਆਪਣੇ ਮੁਕੇਰੀਆਂ ਵਾਲੇ ਭਰਾ ਆ ਗਏ ਇੱਧਰ। ਤੇ ਖਾਲਸਾ ਜੀ, Pathankot ਕਿੰਨਾ ਰਹਿ ਗਿਆ ਇੱਥੋਂ?
ਚਾਲੀ ਕਿਲੋਮੀਟਰ।
ਚਾਲੀ ਕਿਲੋਮੀਟਰ ਰਹਿ ਗਿਆ।
ਚਾਲੀ ਕਿਲੋਮੀਟਰ।
ਹਾਂਜੀ।
ਤੇ ਮੀਂਹ ਮੂੰਹ ਪੈ ਲਿਆ ਇੱਧਰ ਜਾਂ ਪੈਣਾ ਹਾਲੇ?
ਪੈ ਗਿਆ, ਪੈ ਗਿਆ।
ਮੀਂਹ ਤੇ ਪੈ ਗਿਆ, ਬੱਦਲ ਹੋਇਆ ਵਾ, ਗਾੜੀ ਪੈਂਦਾ ਹੋਣਾ Pathankot.
ਗਾੜੀ ਸਮਝ ਲੱਗ ਗਈ, ਗਾੜੀ ਨੂੰ ਇਸਕੇ ਅੱਗੇ।
ਅੱਗੇ ਅੱਗੇ ਅੱਗੇ।
ਹਾਂਜੀ, ਕਵਰ ਕਰ ਲਿਓ ਜਰਾ।
ਇਹ ਗਾੜੀ ਪਛਾੜੀ ਨਾ ਨਾ ਹੌਲੀ ਹੌਲੀ।
ਮਾਝਾ ਅਸੀਂ ਵੀ ਥੋੜਾ ਬਹੁਤਾ ਘੁੰਮੇ ਗੁੱਸਾ ਥੋੜਾ ਜਿਹਾ।
ਹਾਂਜੀ, ਥੋੜਾ ਫਿਰ ਇੱਧਰ ਇਲਾਕਾ ਪੈ ਜਾਂਦਾ ਵਾ ਸਾਨੂੰ ਤਾਂ
ਹਾਂ ਠੀਕ ਹੈ।
ਪੁਆਧ ਤੇ ਮਾਲਵਾ ਬਾਈ ਮੋਗੇ।
ਮਲਕਪੁਰ ਤੋਂ। ਹਾਂਜੀ।
ਇਹ ਹੈ ਜੀ ਮੁਕੇਰੀਆਂ ਦਾ ਬਾਜ਼ਾਰ ਤੇ ਗੁਰਦਾਸਪੁਰ ਰਹਿ ਗਿਆ ਚੌਵੀ ਕਿਲੋਮੀਟਰ। ਇਹ ਖੱਬੇ ਵਾਲਾ ਰਸਤਾ ਗੁਰਦਾਸਪੁਰ ਜਾ ਰਿਹਾ ਤੇ ਆਪਾਂ ਨੇ ਜਾਣਾ ਸਿੱਧਾ Pathankot, ਦਿਖਾ ਰਿਹਾ ਅਠੱਤੀ ਕਿਲੋਮੀਟਰ। ਹਾਂ ਫੇ ਕੜੀ ਚੌਲ ਕਿਆ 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 ਬਣਿਆ ਹੋਇਆ? ਵਲੌਗ ਬਣੇ ਦਾ। ਅੱਛਾ, ਕਿਆ ਕਿਆ ਬਣਿਆ ਹੋਇਆ?
ਕੜੀ ਚੌਲ।
ਕੜੀ ਚੌਲ। ਹਾਂ ਵੀ ਚੋਪਰਾ, ਕੋਈ ਚਾਹ ਵਾਲਾ ਲੱਭਦੇ ਯਾਰ।
ਆਪਾਂ ਚਾਹ ਪੀਣੀ ਆ।
ਠੀਕ ਹੈ।
ਚਾਹ ਲੰਗਰ ਹੈ ਨਹੀਂ ਜਿਹੜਾ
ਅੱਛਾ, ਕੜੀ ਚੌਲ ਕਿੱਦਾਂ ਇਹਦੇ ਫੇ
ਹੈਗਾ।
ਕਰਦੀ ਇਹ ਵਨ?
ਚਾਹ ਵੀ ਲੰਗਰ ਹੈਗੇ ਆ ਬਾਈ ਨੇ ਕਹਿੰਦੇ।
ਨਾ ਨਾ, ਚਾਹ ਪੀਂਦੇ ਅੱਗੇ ਆ ਜਾ ਯਾਰ।
ਚਾਹ ਦਾ ਲੰਗਰ ਹੈਗੇ ਆ।
ਨਾ ਨਾ, ਉਹ ਅੱਗੇ ਦੇਖਦੇ, ਅੱਗੇ ਪੀ ਲੈਣੇ। ਧੰਨਵਾਦ ਤੁਹਾਡਾ ਹੈ।
ਅੱਗੇ ਪੀ ਲੈਣੇ, ਕੋਈ ਗੱਲ ਨਹੀਂ ਫਿਰ। ਕੜੀ ਚੌਲ ਖਾ ਕੇ ਜਾਓ।
ਦੇਖੋ ਸਾਈਕਲ ਨਹੀਂ ਚੱਲਣਾ ਯਾਰ, ਅਸੀਂ ਚਾਹ ਦੇਖ ਲਈਏ ਕੋਈ। ਆ ਜਾਈ ਮੁੰਡਿਆ, ਬਾਏ ਬਾਏ। ਇਹ ਇਹ ਤਾਂ ਮਲਾਈਕਾ ਮੈਮ ਵਾਲੀ ਕੰਮ ਹੋਇਆ ਵਾ। ਹੁਣ ਤੱਕ ਸਾਨੂੰ ਲੋਕ ਇਹੀ ਸਮਝਦੇ ਤੇ ਸਾਈਕਲ ਦੇਖ ਕੇ ਵੀ ਇਹ ਜਾਂ ਤਾਂ ਨੈਣਾ ਦੇਵੀ ਨੂੰ ਜਾ ਰਹੇ ਜਾਂ ਨੈਣਾ ਦੇਵੀ ਤੇ ਆ ਰਹੇ, ਪਰ ਇੱਥੇ ਲੋਕ ਥੋੜਾ ਪੁੱਛਣ ਲੱਗੇ ਵੀ ਯਾਰ ਲੇਹ ਨੂੰ ਜਾ ਰਹੇ ਆ। ਵੀ ਹੁਣ ਸਾਨੂੰ ਇਹ ਲੱਗ ਰਿਹਾ ਵੀ ਹੁਣ ਅਸੀਂ ਉਹ ਵਾਲੀ ਯਾਤਰਾ ਤੇ ਨਿਕਲ ਕੇ ਤੇ ਗੁਰਦੁਆਰਾ ਸਾਹਿਬ ਵਾਲੀ ਯਾਤਰਾ ਨੂੰ ਜਾ ਰਹੇ ਆ। ਨਹੀਂ ਤਾਂ ਮਾਤਾ ਰਾਣੀ ਦੀ ਜੈ ਮਿਲ ਰਹੀ ਸੀ, ਕਿਉਂਕਿ ਇਸ ਟਾਈਮ ਮੈਨੂੰ ਲੱਗਦਾ ਵੀ ਚਾਲੇ ਚੱਲ ਰਹੇ ਆ। ਤੇ ਜਦੋਂ ਬੰਦਾ ਫਿਰ ਸਾਈਕਲ ਪਿੱਛੇ ਤੇ ਦੇਖਦਾ, ਫਿਰ ਉਹ ਥੋੜਾ ਸਮਝ ਜਾਂਦਾ ਵੀ ਇਹ ਲੇਹ ਲਦਾਖ ਨੂੰ ਜਾ ਰਹੇ ਆ। ਬਾਕੀ ਮੌਸਮ ਖਤਰਨਾਕ ਹੋਇਆ ਵਾ, ਇੰਦਰ ਦੇਵਤਾ ਕਦੇ ਵੀ ਹੈਰਾਨ ਕਰ ਸਕਦਾ। ਤਾਂ ਕੋਈ ਚਾਹ ਦੇਖ ਕੇ, ਢਾਬਾ ਦੇਖ ਕੇ ਚਾਹ ਵਾਲਾ ਉੱਥੇ ਰੁਕਦੇ। ਚੌਧਰੀ ਢਾਬਾ, ਉਹਦੇ ਉੱਤੇ ਨਿਊ ਪੰਜਾਬੀ ਢਾਬਾ ਲਿਖਿਆ ਹੋਇਆ, ਇਹ ਚੌਧਰੀ ਲਿਖੀ ਬੈਠੇ, ਕੋਈ ਦੀਨ ਮਾਨ ਹੈ ਨਹੀਂ ਇਹਨਾਂ ਦਾ।
ਆਪਾਂ ਕਿਹੜੇ ਦੇ ਚੱਲੀਏ, ਪੰਜਾਬੀ ਦੇ ਕਿ ਚੌਧਰੀ ਦੇ?
ਜੇ ਇਹਨਾਂ ਨੂੰ ਆਪਾਂ ਚਾਹ ਕਹੋਗੇ ਕਿਤੇ ਕੌਫੀ ਨਾ ਫੜਾ ਦੇਵੇ।
ਚਾਹ ਦੇ ਫਿਰ ਆਪਾਂ ਬੱਜੀ ਚੱਲਣਾ ਯਾਰ।
ਚੱਲ ਆ ਜਾ ਫਿਰ। ਤੇ ਚਾਹ ਪੀਣ ਤੋਂ ਬਾਅਦ ਦੁਬਾਰਾ ਸਫ਼ਰ ਸ਼ੁਰੂ ਕਰਤਿਆ। ਵਿੱਚ ਨੂੰ ਨਾ ਕਾਲੀ ਘਟਾ ਜ਼ਿਆਦਾ ਹੋ ਗਈ ਸੀ, ਇਸੇ ਕਰਕੇ ਅਸੀਂ ਰੁਕ ਕੇ ਚਾਹ ਪਾਣੀ ਪੀ ਲਿਆ ਵੀ ਜੇ ਮੀਂਹ ਕਣੀ ਆ ਗਈ ਤਾਂ ਢਾਬੇ ਦੇ ਅੰਦਰ ਸਾਈਕਲ ਲਾ ਦਾਂਗੇ। ਪਰ ਮੌਸਮ ਫੇਰ ਖੁੱਲ ਗਿਆ।
ਇੱਕ ਆਪਣਾ ਭਰਾ ਏ ਟਾਂਡੇ ਤੋਂ, ਤੇ ਉਹ ਆ ਰਿਹਾ, ਉਹਨਾਂ ਦਾ ਹੁਣੇ ਫੋਨ ਆਇਆ। ਪਹਿਲਾਂ ਆਪਾਂ ਨੇ ਟਾਂਡੇ ਮਿਲਣਾ ਤਾਂ ਉਹ ਕਹਿੰਦੇ ਅਸੀਂ ਵੀਡੀਓ ਤੁਹਾਡੀ ਲੇਟ ਦੇਖੀ, ਤੇ ਆਪਾਂ ਅੱਗੇ ਨਿਕਲ ਆਏ ਮੁਕੇਰੀਆਂ ਕ੍ਰਾਸ ਕਰਕੇ, ਤੇ ਅੱਗੇ ਆਪਾਂ ਕੋਈ ਠਹਿਰ ਲਈ ਜਗ੍ਹਾ ਦੇਖਦੇ ਤੇ ਉੱਥੇ ਰੁਕ ਕੇ ਫਿਰ ਆਪਣੇ ਭਰਾ ਲੱਕੀ ਦੀ ਵੇਟ ਕਰਦੇ, ਉਹਨਾਂ ਨੂੰ ਮਿਲ ਕੇ ਚੱਲਦੇ। ਠੀਕ ਆ ਮੁੰਡਿਓ? ਬਾਈ ਕਹਿੰਦੇ ਤੁਸੀਂ ਰੁਕੋ, ਕੋਈ ਜਗ੍ਹਾ ਦੇਖੋ, ਮੈਂ ਆ ਗਿਆ।
ਜਗ੍ਹਾ ਲੱਭ
ਚੜਾਈ ਸਿੱਧੀ ਦਿਖ ਰਹੀ ਯਾਰ।
ਆ ਬੋਲੋ ਆ ਰਹੀ ਹੈ।
ਹਾਂ, ਤੇਰੀ ਵੀਡੀਓ ਬਣਾਵਾਂ ਅੱਜ ਮੈਂ, ਫਿਰ ਉੱਤੇ ਲਾਉਣਾ ਵੀਡੀਓ ਕਿਹਨੇ ਬਣਾਈ ਮੇਰੇ ਮੁੰਡੇ ਦੀ।
ਇਹ ਪਤਾ ਕੀ ਆ, ਇੱਕ ਮੈਗਨੈਟਿਕ ਲੈ ਗਈਆਂ ਲਦਾਖ ਦੇ ਵਿੱਚ, ਇੱਕ ਹੈਗੀ ਆ Pathankot ਵਾਲੇ ਰੋਡ ਤੇ।
ਨਹੀਂ ਇਹੀ ਦਿਖੀ ਜਾਣੀ ਆ ਬਾਈ, ਮੈਗਨੈਟਿਕ ਹਿੱਲੇ ਮਿਲੀ ਜਾਣੀ ਆ ਅੱਗੇ।
ਉਹਦੇ ਬਸ ਇਹੀ ਆ।
ਚਲ ਪਹੁੰਚਦੇ ਦੇਖਦੇ ਕਿਤੇ। ਇੱਥੋਂ ਕਿੰਨਾ ਹੋਏਗਾ? ਇਹ ਮੁੰਡੇ ਨੇ ਆਪਣੀ ਕੈਟਲ ਢਾਬੇ ਤੇ ਛੱਡਤੀ, ਤੇ ਜਿਹੜਾ ਭਰਾ ਆਪਾਂ ਨੂੰ ਮਿਲਣ ਆ ਰਿਹਾ ਉਹ ਯੂ ਟਰਨ ਲੈ ਕੇ ਉਹ ਕੈਟਲ ਚੱਕਣ ਜਾ ਰਿਹਾ। ਤੇ ਹੁਣ ਟਾਈਮ ਮੈਨੂੰ ਲੱਗਦਾ ਅੱਧਾ ਘੰਟਾ ਤਾਂ ਆਰਾਮ ਨਾਲ ਲੱਗ ਜਾਏਗਾ। ਤੇ ਸਾਹਿਬ ਜੀ ਜਮਾਂ ਨਜ਼ਾਰੇ 'ਚ
ਸਾਰੀ ਜ਼ਿੰਦਗੀ ਐਸ਼ ਹੀ ਕੀਤੀ ਆ।
ਐਸ਼ ਹੀ ਕੀਤੀ ਹੈ ਮਹਾਰਾਜ, ਹੋਰ ਨਾ ਕੋ ਭੁੱਲੀਏ। ਜਿਹੜੀ ਕੈਟਲ 'ਚੋਂ ਪਾਣੀ ਪੀਆ ਦਾ ਉਹ ਢਾਬੇ ਤੇ ਛੱਡਤੀ। ਹੁਣ ਦੇਖਦੇ ਵੀ ਕਿੰਨਾ ਕੁ ਟਾਈਮ ਲੱਗੇਗਾ। ਤੇ ਆਪਾਂ ਟੋਲ ਤੋਂ ਪਹਿਲੇ ਰੁਕੇ ਹੋਏ ਆ। ਤੇ ਹਾਂਜੀ, ਇਹ ਆਪਣੇ ਭਰਾ ਨੇ ਬੋਟਲ ਛੱਡਤੀ ਸੀ ਉੱਥੇ, ਤੇ ਲੱਕੀ ਵੀਰ ਦਾ ਧੰਨਵਾਦ।
ਪਲੇਸ ਨਹੀਂ ਹੈਗੇ ਭਰਾ, ਅਸੀਂ ਕੁਛ ਨਹੀਂ ਹੈਗੇ, ਅਸੀਂ ਕੁਛ ਨਹੀਂ ਹੈਗੇ।
ਅਗਰ ਇਹਨਾਂ ਵੀਰ ਦੀ ਗੱਲ ਕਰਾਂ, ਤੁਸੀਂ ਘੁੱਦੇ ਬਾਈ ਦੇ ਵਲੌਗ ਦੇਖੇ ਹੋਣਗੇ, ਉਹਨਾਂ ਵਲੌਗ ਦੇ ਵਿੱਚ ਇਹ ਵੀਰ ਉਹਨਾਂ ਨੂੰ ਸ਼ਾਰਜਾ ਦੇ ਵਿੱਚ ਮਿਲੇ ਸੀਗੇ। ਤੇ ਆਪਣਾ ਇੱਥੇ ਲੋਕਲ ਪਿੰਡ ਕਿਹੜਾ ਜੀ?
ਇਹ ਮੇਰਾ ਦਸੂਹੇ ਦੇ ਲਾਗੇ ਆ ਪਿੰਡ, ਪਟਿਆਲੇ ਦੇ ਲਾਗੇ।
ਦਸੂਹੇ ਦੇ ਲਾਗੇ। ਤੇ ਵੀਰ ਉੱਥੇ ਵੀ ਸਾਈਕਲਿੰਗ ਕਰ ਰਿਹਾ ਤੇ ਇੱਥੇ ਵੀ ਸਾਈਕਲਿੰਗ ਕਰ ਰਹੇ। ਤੇ ਜਦੋਂ ਸਾਈਕਲ ਨੂੰ ਸਾਈਕਲ ਵਾਲਾ ਮਿਲਦਾ ਹੈ ਫਿਰ ਖੁਸ਼ੀ ਬਹੁਤ ਹੁੰਦੀ ਹੈ। ਜਦੋਂ ਇੱਕ ਸਾਈਕਲਿਸਟ ਦੂਸਰੇ ਸਾਈਕਲਿਸਟ ਨੂੰ ਮਿਲਦਾ ਹੈ ਤੇ ਗੱਲਾਂ ਖਤਮ ਨਹੀਂ ਹੁੰਦੀਆਂ। ਸਾਨੂੰ ਬੈਠੇ ਨੂੰ ਤਕਰੀਬਨ ਅੱਧੇ ਘੰਟੇ ਤੋਂ ਉੱਪਰ ਦਾ ਟਾਈਮ ਹੋ ਗਿਆ ਹੋਏਗਾ, ਤੇ ਕਦੀ ਕੈਮਰੇ ਦੀ ਗੱਲ ਛਿੜ ਪਈ ਤੇ ਕਦੀ ਇੱਧਰ ਉੱਧਰ ਦੀ। ਤਾਂ ਗੁਰੂ ਮਹਾਰਾਜ ਦੀ ਕਿਰਪਾ ਹੈ ਵੀਰ ਤੇ ਵੀ ਗਿਆਰਾਂ ਕੁ ਮਹੀਨੇ ਇਹ ਸ਼ਾਰਜਾ ਦੇ ਵਿੱਚ ਹੁੰਦੇ ਨੇ, ਤੇ ਉਸ ਤੋਂ ਬਾਅਦ ਇੱਕ ਮਹੀਨੇ ਦੀ ਛੁੱਟੀ ਹੁੰਦੀ ਹੈ। ਕਿੰਨੇ ਕੁ ਸਾਲ ਹੋ ਗਏ ਉੱਧਰ ਆਪਾਂ ਨੂੰ?
ਉੱਧਰ ਦੋ ਹਜ਼ਾਰ ਅੱਠ 'ਚ ਗਿਆ ਸੀ ਮੈਂ,
ਦੋ ਹਜ਼ਾਰ ਅੱਠ ਦੇ ਵਿੱਚ, ਤਕਰੀਬਨ ਵਾਹਵਾ ਸਾਲ ਹੋ ਗਏ, ਪੰਦਰਾਂ ਸੋਲਾਂ ਸਾਲ ਹੋ ਗਏ।
ਪੰਦਰਾਂ ਸੋਲਾਂ ਸਾਲ ਹੋ ਗਏ। ਲੰਮਾ ਸਾਲ।
ਤੇ ਕੰਮਕਾਰ ਓਕੇ ਹੈ। ਤੇ ਵੀਰ ਦਾ ਧੰਨਵਾਦ, ਹੁਣ ਤੱਕ ਅਸੀਂ ਚਾਹਾਂ ਪੀਂਦੇ ਆ ਰਹੇ ਤੇ ਤੇ ਸਾਨੂੰ ਹੁਣ ਜੂਸ ਵਾਲਾ ਮਿਲ ਗਿਆ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਕੱਢਿਆ। ਤੇ ਤੁਹਾਡੇ ਵਰਗੇ ਵੀਰ ਜਦੋਂ ਮਿਲਦੇ ਨੇ ਤਾਂ ਸਾਨੂੰ ਵੀ ਥੋੜਾ ਹੌਸਲਾ ਹੋ ਜਾਂਦਾ, ਸਫ਼ਰ ਸਾਡਾ ਸੁਖਾਲਾ ਹੋ ਜਾਂਦਾ। ਤੇ ਇੱਥੋਂ ਚੱਲ ਕੇ ਅੱਗੇ ਆਪਾਂ ਪਹੁੰਚਦੇ ਜੀ Pathankot. Pathankot ਇੱਥੋਂ ਰਹੇਗਾ ਤਕਰੀਬਨ ਅਠੱਤੀ ਕਿਲੋਮੀਟਰ। ਤੇ ਲੱਕੀ ਭਰਾ ਨੂੰ ਮਿਲ ਕੇ ਆਪਾਂ ਨੇ ਦੁਬਾਰਾ ਸਫ਼ਰ ਸ਼ੁਰੂ ਕਰਤਿਆ। ਵੀਰ ਕੋਲ ਬੈਠੇ ਰਹੇ, ਸਾਈਕਲਿਸਟ ਕੋਲੇ ਗੱਲਾਂ ਖਤਮ ਨਹੀਂ ਹੁੰਦੀਆਂ। ਤੇ ਇੱਕ ਚੀਜ਼ ਹੋਰ ਸਿੱਖਣ ਨੂੰ ਮਿਲੀ ਵੀ ਅਗਰ ਤੁਹਾਡੀ WhatsApp ਦੇ ਉੱਤੇ ਜਿਹੜੀ ਸਟੋਰੀ ਹੈ, ਸਟੇਟਸ ਹੈ, ਉਹ ਬਲਰ ਆ ਰਿਹਾ, ਉਹਨੂੰ ਐਚ ਡੀ ਕਿੱਦਾਂ ਕਰਨਾ, ਕਲੀਅਰ ਕਿੱਦਾਂ ਕਰਨਾ।
ਬਸ।
ਵੀ ਸਫ਼ਰ ਕਰਨ ਦਾ ਇਹ ਫਾਇਦਾ ਹੁੰਦਾ, ਤੁਸੀਂ ਡੇਲੀ ਕੁਛ ਨਾ ਕੁਛ ਨਵਾਂ ਸਿੱਖਦੇ ਹੋ। ਸਹੀ ਸੀ ਨਾ ਟ੍ਰਿਕ?
ਜੇ ਤੁਸੀਂ ਇਹ ਚੀਜ਼ ਸਿੱਖਣੀ ਚਾਹੁੰਦੇ ਆ ਵੀ ਐਚ ਡੀ ਕਿੱਦਾਂ ਦੀ
ਨਹੀਂ, ਇਹ ਟ੍ਰਿਕ ਸਹੀ ਸੀ ਨਾ?
ਜਾਓ ਐਂਡ।
ਮੈਂ ਬੜਾ ਹੈਰਾਨ ਹੋਇਆ, ਇਹ ਚੀਜ਼ ਦਾ ਨਹੀਂ ਪਤਾ ਸੀਗਾ। ਬਾਕੀ ਲੱਕੀ ਵੀਰ ਨੂੰ ਮਿਲ ਕੇ ਪਹਿਲਾਂ ਸਾਨੂੰ ਇਹ ਲੱਗਿਆ ਸੀਗਾ ਵੀ ਯਾਰ ਵੀਰ ਬਾਹਰ ਹੈ, ਕਿਉਂਕਿ ਉਹ ਸ਼ਾਰਜਾ UAE ਦੇ ਵਿੱਚ ਰਹਿੰਦੇ ਨੇ ਤੇ ਫੋਟੋ ਵਗੈਰਾ ਉੱਧਰ ਦੀਆਂ। ਪਰ ਜਦੋਂ ਉਰੇ ਮਿਲੇ ਫਿਰ ਸਾਨੂੰ ਪਤਾ ਲੱਗਿਆ ਵੀ ਇਹ ਇੱਕ ਮਹੀਨੇ ਦੀ ਛੁੱਟੀ ਇੱਥੇ ਆਉਂਦੇ ਨੇ। ਸੁਭਾਅ ਬੜਾ ਵਧੀਆ ਹੈ। ਤੇ ਅਸੀਂ ਤਕਰੀਬਨ ਘੰਟਾ ਕੁ ਤਾਂ ਹੋ ਗਿਆ ਹੋਏਗਾ ਬੈਠਿਆਂ ਨੂੰ ਆਰਾਮ ਨਾਲ। ਇੱਕ ਘੰਟਾ ਗੱਲਾਂ ਬਾਤਾਂ ਕਰਨ ਤੋਂ ਬਾਅਦ ਹੁਣ ਦੁਬਾਰਾ ਸਫ਼ਰ ਸ਼ੁਰੂ ਕਰਿਆ। ਤੇ ਗੁਰੂ ਮਹਾਰਾਜ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ। ਤੇ ਆਪਾਂ ਅਮਰੂਦ ਫੜ ਕੇ ਫਿਰ ਚੱਲਦੇ ਹਾਂ। ਅਮਰੂਦ ਖਾਸੀ ਦੇਰ ਬਾਅਦ ਮਿਲੇ ਆ। ਚੱਲ ਮੁੰਡਿਆ ਅਮਰੂਦ। ਇਸ ਟਾਈਮ ਅਸੀਂ ਕ੍ਰਾਸ ਕਰ ਰਹੇ ਹਾਂ ਜੀ ਬਿਆਸ ਦਰਿਆ ਨੂੰ। ਇਹ ਨਦੀ ਕਹੀ ਜਾਂਦੇ ਮੈਨੂੰ, ਇਹ ਦਰਿਆ ਤੇ ਵੀ ਬੜਾ ਲੱਗੀ ਜਾਂਦਾ। ਜਿੱਧਰ ਨੂੰ ਵੀ ਦੇਖਦੇ ਪਾਣੀਓ ਪਾਣੀ, ਤੇ ਜਿਸ ਹਿਸਾਬ ਦਾ ਪਾਣੀ ਹੈ ਅੱਗੇ ਇਹ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰੇਗਾ। ਸਾਰੇ ਏਰੀਏ ਵਿੱਚ ਜਿੱਥੇ ਜਿੱਥੇ ਵੀ ਨਿਗਾਹ ਜਾ ਰਹੀ ਹੈ। ਤੇ ਹੁਣੇ ਹੁਣੇ ਇੱਕ ਅਪਡੇਟ ਵੀ ਆਈ ਤੀ ਵੀ ਪਿੱਛੇ ਡੈਮ 'ਚ ਵੀ ਪਾਣੀ ਵੱਧ ਗਿਆ ਤੇ ਉਹਨਾਂ ਨੇ ਚਾਰ ਪੰਜ ਗੇਟ ਹੋਰ ਖੋਲ੍ਹਣੇ ਆ। ਅਗਰ ਹੁਣ ਇਹ ਹਾਲਾਤ ਹੈ ਤਾਂ ਫਿਰ ਅੱਗੇ ਕਿੰਨੇ ਕੁ ਹੋਣਗੇ, ਇਹ ਕਿੰਨਾ ਕੁ ਨੁਕਸਾਨ ਕਰੇਗਾ ਅੱਗੇ ਜਾ ਕੇ। ਲੈ ਵੀ ਮੁੰਡਾ ਚਾਹ ਚਾਹ ਕਰਦਾ ਤਾ ਤੇ ਚਾਹ ਆਪਾਂ ਇੱਥੇ ਪੀ ਰਹੇ ਹਾਂ। ਤੇ ਇੱਧਰ ਇਹ ਮੁਲਾਜ਼ਮ ਬੈਠੇ ਨੇ, ਕਿਉਂਕਿ ਯਾਤਰਾ ਕਿਹੜੀ ਚੱਲ ਰਹੀ ਹੈ? ਮਨੀ ਮਹੇਸ਼,
ਭਾਈ ਜਿਹੜੀ ਆਪਣੀ ਸਿਕਿਉਰਿਟੀ ਵਾਸਤੇ ਬੈਠੇ ਹੋਏ ਸਹੀ ਕੰਮ ਵਾਸਤੇ।
ਬਸ ਕੋਈ ਯਾਤਰਾ ਚੱਲ ਰਹੀ ਹੈ। ਆਪਾਂ ਚਾਹ ਪਾਣੀ ਪੀ ਕੇ ਫਿਰ ਅੱਗੇ ਚੱਲਦੇ। ਇਸ ਸਾਈਡ ਹਰ ਚਾਰ ਪੰਜ ਕਿਲੋਮੀਟਰ ਤੋਂ ਬਾਅਦ ਕੋਈ ਨਾ ਕੋਈ ਲੰਗਰ ਮਿਲ ਜਾਂਦਾ। ਜਿਹੜੀ ਯਾਤਰਾ ਚੱਲ ਰਹੀ ਹੈ ਮਣੀ ਮਹੇਸ਼, ਤੇ ਦਸ ਦਸ ਬਾਰਾਂ ਬਾਰਾਂ ਦਿਨ ਦਾ ਕੋਈ ਮਹੀਨੇ ਦਾ ਲੰਗਰ ਹੈ। ਤੇ ਇੱਥੇ ਪ੍ਰਸ਼ਾਦਾ ਪਾਣੀ। ਧੰਨਵਾਦ ਜੀ, ਧੰਨਵਾਦ ਜੀ, ਕਿਉਂਕਿ ਇਸ ਟਾਈਮ ਯਾਤਰਾ ਚੱਲ ਰਹੀ ਹੈ ਤਾਂ ਸਾਨੂੰ ਵੀ ਹੌਸਲਾ ਹੁੰਦਾ ਰਹਿੰਦਾ। ਤੇ ਅੱਜ ਆਪਾਂ ਨੇ ਪਹੁੰਚਣਾ Pathankot, ਤੇ Pathankot ਦੇ ਵਿੱਚ ਨਾ ਇੱਕ ਗੁਰਦੁਆਰਾ ਸਾਹਿਬ ਇਤਿਹਾਸਕ ਸਥਾਨ ਹੈ ਬਾਬਾ ਸ਼੍ਰੀ ਚੰਦ ਜੀ ਦਾ। ਉੱਥੇ ਉਹਨਾਂ ਨੇ ਤਪੱਸਿਆ ਕਰੀ ਹੋਈ ਹੈ, ਕਿੰਨੇ ਸਾਲ ਕਰੀ ਹੋਈ ਹੈ, ਕਿਹੜਾ ਗੁਰਦੁਆਰਾ ਸਾਹਿਬ ਹੈ ਉਹਦੇ ਬਾਰੇ ਆਪਾਂ ਜਾ ਕੇ ਪਤਾ ਕਰਾਂਗੇ। ਹਲੇ ਆਪਾਂ ਨੂੰ ਮੋਟਾ ਮੋਟਾ ਜਿਹਾ ਪਤਾ ਲੱਗਿਆ। ਤੇ ਆਪਣਾ ਇੱਥੋਂ ਸਫ਼ਰ ਰਹਿ ਗਿਆ ਤਕਰੀਬਨ ਵੀਹ ਕੁ ਕਿਲੋਮੀਟਰ ਦਾ। ਤੇ ਇੱਧਰ ਗੁਰਦੁਆਰਾ ਸਾਹਿਬ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਸ਼ਹੀਦੀ ਦਿਹਾੜਾ ਮਨਾਇਆ ਹੋਇਆ। ਤੇ ਗੁਰਦੁਆਰਾ ਸਾਹਿਬ ਕਲਗੀਧਰ ਨਿਵਾਸ ਪਾਤਸ਼ਾਹੀ ਦਸਵੀਂ ਦਾ ਸਥਾਨ ਹੈ ਜੀ। ਚੱਲਦੇ ਹਾਂ ਜੀ, ਪਹੁੰਚਦੇ ਹਾਂ Pathankot.
ਯਾਰ ਟ੍ਰੇਨ ਵੀ ਸੋਹਣੀ ਆ, ਟ੍ਰੇਨ ਸੋਹਣੀ ਤੇ ਗਾਂ ਰੰਗ।
ਸਹੀ ਹੈ ਨਾ? Pathankot ਰਹਿ ਗਿਆ ਦੋ ਕੁ ਕਿਲੋਮੀਟਰ ਤੇ ਪਹਾੜੀਆਂ ਸ਼ੁਰੂ ਹੋ ਗਈਆਂ। ਤੇ ਹੁਣ ਤੱਕ ਦੀ ਬੜੀ ਚੜ੍ਹਾਈ ਮਿਲ ਰਹੀ ਹੈ। ਤੇ ਫੋਨ ਪਾ ਕੇ ਜੇਬ 'ਚ ਆਪਾਂ ਚੜ੍ਹਾਈ ਚੜੀਏ ਪਹਿਲਾਂ। ਇਹ ਚੜ੍ਹਾਈ ਮੁੱਕਣ ਦਾ ਨਾਮ ਨਹੀਂ ਲੈ ਰਹੀ, ਇਹ ਪਿੱਛੇ ਤੱਕ ਸਿੱਧੀ ਹੋ ਆ ਰਹੀ ਹੈ ਤੇ ਅੱਗੇ ਥੋੜਾ ਫਰਕ ਪਿਆ ਹੁਣ, ਪਰ ਪਿੱਛੇ ਤਾਂ ਜਮੇ ਸਿੱਧੀ ਹੋਈ ਵੀ ਤੀ। ਮੋੜ ਮੁੜ ਕੇ ਲੱਗਦਾ ਚੜ੍ਹਾਈ ਖਤਮ ਹੋ ਜੂਗੀ, ਪਰ ਉਹ ਤਾਂ ਹੋਰ ਸਿੱਧੀ ਹੋ ਜਾਂਦੀ ਸੀ। ਪਹੁੰਚ ਗਏ Pathankot, ਪਰ Pathankot ਮੈਨੂੰ ਹਾਈਟ ਤੇ ਲੱਗਦਾ। ਤੇ ਅੱਗੇ ਫੇਰ ਮੋੜ ਆ ਗਿਆ। ਕਿਆ ਬਾਤ ਹੈ, ਇੱਧਰ ਯਾਤਰਾ ਵਾਲੇ ਜਾ ਰਹੇ। ਜਿੰਨੀ ਚੜ੍ਹਾਈ ਚੜੇ ਤੇ ਉਨੀ ਉਹ ਆਪਾਂ ਉਤਰਿਆ ਏ। ਤੇ ਸਾਹਮਣੇ ਜਿਹੜਾ Pathankot ਹੈ ਉਹਦਾ ਵਿਊ ਬਹੁਤ ਸੋਹਣਾ ਬਣ ਰਿਹਾ। ਕਿਆ ਬਾਤ ਹੈ, Pathankot ਬਹੁਤ ਬੜਾ ਹੈ ਵੀ ਇਹ ਮੁੱਕਣ ਦਾ ਨਾਮ ਨਹੀਂ ਲੈ ਰਿਹਾ। ਵਿਊ ਬਹੁਤ ਸ਼ਾਨਦਾਰ ਤਾ। ਤੇ ਆਪਾਂ ਹੁਣ ਦੋਹੇ ਹੱਥ ਰੱਖ ਕੇ ਬ੍ਰੇਕਾਂ ਤੇ ਸਫ਼ਰ ਖਿੱਚੀਏ, ਕਿਉਂਕਿ ਇਹ ਸਿੱਧੀ ਹੋ ਚੜਾਈ ਦੀ। ਤੇ ਹੁਣ ਆਪਾਂ ਨੂੰ ਸਾਰੀ ਢਲਾਣ ਮਿਲ ਰਹੀ ਹੈ ਸਾਰੀ। ਸੱਜੇ ਪਾਸੇ ਨੂੰ ਸਤਾਨਵੇਂ ਕਿਲੋਮੀਟਰ ਤੇ ਜੰਮੂ ਰਹਿ ਗਿਆ ਤੇ ਨੜਿਨਵੇਂ ਕਿਲੋਮੀਟਰ ਖੱਬੇ ਨੂੰ ਰਹਿ ਗਿਆ ਜੀ ਅੰਮ੍ਰਿਤਸਰ। ਤੇ ਆਪਾਂ ਅੰਮ੍ਰਿਤਸਰ ਰੋਡ ਵਾਲੀ ਸਾਈਡ ਨੂੰ ਜਾ ਰਹੇ ਕਿਉਂਕਿ ਇੱਧਰ ਗੁਰਦੁਆਰਾ ਸਾਹਿਬ ਹੈ ਲਾਗੇ ਹੀ। ਤੇ ਆਪਾਂ ਫਿਰ ਕਾਲੀ ਵਾਲੇ ਰੋਡ ਤੇ ਪੈ ਜਾਂਗੇ। ਸਮਾਂ ਹੋ ਗਿਆ ਸਾਢੇ ਛੇ ਵਜੇ ਦਾ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਗੇਟ ਤੇ ਪਹੁੰਚ ਗਏ। ਤੇ ਗੁਰਦੁਆਰਾ ਸਾਹਿਬ ਦਾ ਜੋ ਨਾਮ ਹੈ, ਕੋਈ ਤਾਂ ਬੱਥ ਸਾਹਿਬ ਕਹਿ ਰਿਹਾ, ਕੋਈ ਬਾਥ ਸਾਹਿਬ ਕਹਿ ਰਿਹਾ। ਵੀ ਬਾਬਾ ਸ਼੍ਰੀ ਚੰਦ ਜੀ ਨੇ ਇੱਥੇ ਬਾਹਠ ਸਾਲ ਤਪੱਸਿਆ ਕਰੀ ਤੀ, ਤਾਂ ਕਰਕੇ ਜੋ ਨਾਮ ਹੈ ਉਹ Barth Sahib ਹੈ। ਤੇ ਜੀ ਇੱਥੇ ਲਿਖਿਆ ਵਾ ਬਾਰਠ ਸਾਹਿਬ, ਵੀ ਹੁਣ ਸਹੀ ਪਤਾ ਨਹੀਂ ਕਿਹੜਾ ਹੈ। ਇੱਧਰ ਮਾਰਕੀਟ ਬਣੀ ਹੋਈ ਆ ਤੇ ਆਪਾਂ ਕੱਟ ਤੋਂ ਅੰਦਰ ਐਂਟਰੀ ਕਰ ਲਾਂਗੇ। ਜਿੱਦਾਂ ਦਾ ਗੁਰਦੁਆਰਾ ਸਾਹਿਬ ਆਪਾਂ ਗੂਗਲ ਮੈਪ ਤੇ ਦੇਖ ਰਹੇ ਸੀਗੇ, ਇਹ ਉਸ ਤੋਂ ਵੀ ਕਾਫੀ ਬੜਾ ਲੱਗ ਰਿਹਾ। ਇਮਾਰਤ ਬਹੁਤ ਬੜੀ ਹੈ ਤੇ ਇੱਧਰ ਬਾਉਲੀ ਸਾਹਿਬ ਹੈ। ਤੇ ਸਭ ਤੋਂ ਪਹਿਲੇ ਆਪਾਂ ਦਫ਼ਤਰ ਦੇ ਵਿੱਚ ਚੱਲਦੇ ਤੇ ਦਫ਼ਤਰ 'ਚ ਜਾ ਕੇ ਰੂਮ ਦਾ ਪਤਾ ਕਰਦੇ, ਪਹਿਲੇ ਸਟੇ ਕਰੀਏ, ਨਹਾਈਏ ਧੋਈਏ, ਫਿਰ ਖੁੱਲ੍ਹੇ ਦਰਸ਼ਨ ਕਰਾਂਗੇ। ਤੇ ਫਾਈਨਲੀ ਆਪਾਂ ਨੂੰ ਚਾਰ ਨੰਬਰ ਕਮਰਾ ਮਿਲ ਗਿਆ। ਤੇ ਜਿਹੜਾ ਆਪਾਂ ਨੇ ਲੈਟਰ ਬਣਾਇਆ ਵਾ ਸੀਗਾ ਯਾਤਰਾ ਦੇ ਲਈ, ਉਹ ਆਪਣੇ ਅੱਜ ਕੰਮ ਆ ਗਿਆ। ਤੇ ਇੱਧਰ ਖਲਾਰੇ ਪਾਏ ਹੋਏ ਮੁੰਡੇ ਨੇ ਇੱਕ ਆਧਾਰ ਕਾਰਡ ਕੱਢਣ ਦੇ ਲਈ। ਹੁਣ ਆਧਾਰ ਕਾਰਡ ਅਸੀਂ ਜਮ੍ਹਾਂ ਹੀ ਕਰਵਾਤੇ ਆ। ਤੇ ਉੱਧਰ ਸਾਹਮਣੇ ਸਾਹਮਣੇ ਲੰਗਰ ਹਾਲ ਹੈ ਤੇ ਪਹਿਲਾਂ ਆਪਾਂ ਇਸ਼ਨਾਨ ਕਰੀਏ ਜਾ ਕੇ।
ਤੇ ਇੱਧਰ ਰਿਹਾਇਸ਼ ਹੈ ਜੀ, ਸਾਈਕਲ ਆਪਣੇ ਸਾਹਮਣੇ ਖੜ ਗਏ। ਇੱਧਰ ਪਾਰਕ ਬਣੀ ਹੋਈ ਹੈ ਤੇ ਚਾਰ ਨੰਬਰ ਕਮਰਾ ਮਿਲ ਗਿਆ ਆਪਾਂ ਨੂੰ। ਤੇ ਕਮਰਾ ਕਿੱਦਾਂ ਦਾ ਏ ਥੋੜਾ ਉਹ ਦਿਖਾ ਦਿੰਦੇ। ਕਿਆ ਬਾਤ ਹੈ, ਕਿਆ ਬਾਤ ਹੈ। ਮੈਨੂੰ ਤਾਂ ਇਹ ਤਾਂ ਮਹਾ ਵੀ ਸੰਨ ਸੰਤਾਲੀ ਵਾਲਾ ਮਿਲੂਗਾ, ਪਰ ਜਮਾ ਓਕੇ ਆ।
ਸਵਾਦ ਹੀ ਆ ਗਿਆ।
ਬੈੱਡ ਹੈ ਦੋ ਬੰਦੇ ਦੀ ਖੁੱਲ੍ਹਾ ਡੁੱਲਾ, ਤੇ ਇੱਕ ਬੈੱਡ ਆਪਣਾ ਸਮਾਨ ਨਾਲ ਹੀ ਭਰ ਜਾਂਦਾ। ਤੇ ਬਾਹਰੋਂ ਬੂਟ ਚੱਕ ਲਿਆ ਇਹ ਤਾਂ
ਨਹੀਂ, ਬੂਟ ਦਾ ਕੋਈ ਚੱਕਰ ਨਹੀਂ।
ਮਹਾਰਾਜ, ਬੂਟ ਲਿਆਓ ਚੱਕ ਕੇ।
ਪਹਿਲਾਂ ਆ ਮੈਂ ਕਿਹਾ ਤੁਸੀਂ ਗਏ ਸੀ ਨਾ, ਮੈਂ ਤਾਂ ਮੈਂ ਕਿਹਾ ਤੁਹਾਨੂੰ ਲੈ ਆਵਾਂ।
ਨਾ ਨਾ, ਮੈਂ ਸਾਈਕਲ ਖੜਾਤੇ ਉਧਰ ਸਾਹਮਣੇ, ਬੂਟ ਚੱਕ ਲਿਆ। ਤੇ ਕੁੱਲ ਮਿਲਾ ਕੇ ਜਿਹੜਾ ਅੱਜ ਵਾਲਾ ਸਫ਼ਰ ਹੈ ਉਹ ਬਹੁਤ ਆਨੰਦ ਵਾਲਾ ਰਿਹਾ। ਅੱਜ ਦਾ ਟੋਟਲ ਸਫ਼ਰ ਸੀਗਾ ਤਕਰੀਬਨ ਸਤਾਨਵੇਂ ਕਿਲੋਮੀਟਰ, ਪਰ ਇੱਥੇ ਆਣੇ ਕਰਕੇ ਆਪਾਂ ਮੀਨਸ ਕਿ ਜਿਹੜਾ ਕਿਹੜੀ ਸਿਟੀ ਦੀ ਆ ਰਹੇ, Pathankot, Pathankot ਤੋਂ ਆਪਾਂ ਕਾਫੀ ਅੱਗੇ ਆ ਗਏ, ਤਕਰੀਬਨ ਛੇ ਤੋਂ ਸੱਤ ਕਿਲੋਮੀਟਰ, ਸੌ ਤੋਂ ਉੱਤੋਂ ਦੀ ਸਫ਼ਰ ਹੋ ਗਿਆ।
ਸੌ ਟੱਪ ਗਿਆ ਉੱਪਰ Pathankot ਤੋਂ।
ਅੱਜ ਮੌਸਮ ਸਹੀ ਰਿਹਾ, ਧੁੱਪ ਨਹੀਂ ਮਿਲੀ ਨਾ ਮੀਂਹ ਮਿਲਿਆ, ਵੀ ਨਜ਼ਾਰੇ ਵਾਲਾ ਸਫ਼ਰ ਰਿਹਾ।
ਜਿਹੜੇ ਹਿਸਾਬ ਨਾਲ ਚੱਲੇ ਲੇਟ ਸੀਗੇ, ਵਧੀਆ ਸਫ਼ਰ ਫਤਿਹ ਹੋ ਗਿਆ, ਵਧੀਆ ਫਤਿਹ ਹੋ,
ਰਸਤੇ 'ਚ ਆਪਾਂ ਨੂੰ ਹਾਂ ਵਧੀਆ ਸਫ਼ਰ, ਤੇ ਰਸਤੇ 'ਚ ਵੀਰ ਭਾਈ ਮਿਲਦੇ ਰਹੇ, ਉਹਨਾਂ ਕੋਲ ਬੈਠਦੇ ਰਹੇ, ਟਾਈਮ ਲੱਗਦਾ ਰਿਹਾ। ਕੋਈ ਅੱਜ ਖਾਣੇ ਪੀਣੇ 'ਚ ਦਿੱਕਤ ਨਹੀਂ ਆਈ ਹੈਂ।
ਦਿੱਕਤ ਨਹੀਂ ਆਈ, ਵਧੀਆ ਸੀ ਸਿਸਟਮ।
ਮੈਨੂੰ ਇਹ ਸੀਗਾ ਵੀ ਚਲੋ ਅੱਗੇ ਜਾ ਕੇ ਆਪਾਂ ਕੁਝ ਖਾਂਦੇ ਪੀਂਦੇ, ਇੰਨੇ ਨੂੰ ਕੋਈ ਨਾ ਕੋਈ ਵੀਰ ਭਰਾ ਮਿਲ ਜਾਂਦਾ ਤਾਂ ਗੁਰਦੁਆਰਾ ਸਾਹਿਬ ਮਿਲ ਜਾਂਦਾ ਸੀਗਾ। ਤੇ ਕੁੱਲ ਮਿਲਾ ਕੇ ਓਕੇ ਰਿਪੋਰਟ ਹੈ।
ਤੇ ਸਵੇਰ ਦੀਆਂ ਥੋੜ੍ਹੀਆਂ ਕਣੀਆਂ ਛੱਡਦੀ ਤਾਂ ਸਾਰਾ ਦਿਨ ਓਵਰਆਲ ਗੁੱਡ।
ਹਾਂ, ਉਹ ਵੀ ਸਿਰਫ Hoshiarpur 'ਚ ਮਿਲੀਆਂ, ਉਸ ਤੋਂ ਬਾਅਦ ਸਹੀ ਤੀਆਂ।
ਬਸ ਉਹ ਤੋਂ ਬਾਅਦ ਆਪਾਂ ਨੂੰ ਵਧੀਆ ਵਧੀਆ ਰਹਿ ਕੇ ਨਿਕਲ ਗਿਆ ਆਪਾਂ ਉੱਥੋਂ।
ਹਾਂ, ਤੇ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਉਸ ਤੋਂ ਬਾਅਦ ਦਰਸ਼ਨ ਮੇਲੇ ਕਰਾਂਗੇ। ਤੇ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਐਦਾਂ ਹੀ ਚੈਨਲ ਨਾਲ ਜੁੜੇ ਰਹੋ। ਅਗਰ ਨਵੇਂ ਜੁੜੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ
ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਫ਼ਰ ਦੇ ਨਾਲ।
ਸਫ਼ਰ ਦੇ ਨਾਲ। ਧੰਨਵਾਦ ਜੀ।
ਧੰਨਵਾਦ।